ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਗੱਲ ਕਰਾਂਗੇ pipline ਬਾਰੇ, ਕਿੰਨਾ ਖਰਚਾ ਆਉਂਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੁਸੀਂ ਨੇ pipline ਖਰੀਦਣ ਵੇਲੇ, pipline ਪਾਉਣ ਵੇਲੇ, ਚਲਾਉਣ ਵੇਲੇ। ਤੇ ਇੱਕ ਗੱਲ ਕਰਾਂਗੇ ਆਪਾਂ ਵੀ ਖਰਚਾ ਕਿਉਂ ਵੱਧ ਜਾਂਦਾ ਆਪਣੇ ਐਸਟੀਮੇਟ ਤੋਂ। ਜੇ ਆਪਾਂ ਐਸਟੀਮੇਟ ਜਿਹੜਾ ਫੈਕਟਰੀ ਵਾਲੇ ਤੋਂ ਜਾਂ ਦੁਕਾਨ ਵਾਲੇ ਤੋਂ ਸੱਠ ਹਜ਼ਾਰ ਦਾ ਬਣਵਾਉਣੇ ਆ, ਤਾਂ ਆਪਣਾ ਬਾਅਦ ਵਿੱਚ ਖਰਚਾ ਜਿਹੜਾ ਉਹ ਅੱਸੀ ਹਜ਼ਾਰ ਤੇ ਜਾ ਕੇ ਕਿਵੇਂ ਨਿਬੜਦਾ। ਇਹ ਕਿਹੜੀਆਂ ਗੱਲਾਂ ਨੇ, ਇਹਦੇ ਬਾਰੇ ਸਾਰੀਆਂ ਚਰਚਾ ਕਰਾਂਗੇ, ਆਪਦਾ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਖਾਸ ਤੌਰ ਤੇ ਇਹ ਗੱਲਾਂ ਤੇ ਜ਼ਿਆਦਾ ਧਿਆਨ ਦੇਵਾਂਗੇ ਵੀ ਕਿਹੜੀਆਂ-ਕਿਹੜੀਆਂ ਗੱਲਾਂ ਆਪਾਂ ਨੂੰ ਨੋਟ ਕਰਨੀਆਂ ਚਾਹੀਦੀਆਂ ਨੇ, ਧਿਆਨ ਰੱਖਣਾ ਚਾਹੀਦਾ ਪਾਈਪ ਲਾਉਣ ਪਾਉਣ ਵਾਸਤੇ। ਤੇ ਆਜੋ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਸਭ ਤੋਂ ਪਹਿਲੀ ਗੱਲ ਤਾਂ ਵੀ ਜਿਹੜਾ ਖਰਚਾ ਕਿੰਨਾ ਆਉਂਦਾ। ਖਰਚੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੇਨ ਹੁੰਦੀ ਹੈ ਗੱਲ, ਉਹ ਹੁੰਦੀ ਹੈ ਪਾਈਪਾਂ ਦੀ। ਪਾਈਪ ਪਾਈਪ ਤੁਹਾਨੂੰ ਸੱਤ ਸੌ ਰੁਪਈਏ ਤੋਂ ਲੈ ਕੇ ਚੌਦਾਂ ਸੌ, ਪੰਦਰਾਂ ਸੌ, ਅਠਾਰਾਂ ਸੌ ਰੁਪਈਏ ਤੱਕ ਵੀ ਪਾਈਪ ਜਿਹੜਾ ਉਹ ਮਿਲਦਾ। ਵੀਹ ਫੁੱਟ ਦੇ ਪਾਈਪ ਦੀ ਗੱਲ ਕਰ ਰਹੇ ਹਾਂ ਅਸੀਂ, ਤਾਂ ਤੁਸੀਂ ਤੀਹ ਫੁੱਟ ਪਾਈਪ ਦਾ ਉਸੇ ਹਿਸਾਬ ਨਾਲ ਖਰਚਾ ਕੱਢ ਸਕਦੇ ਹੋ। ਜਿਹੜਾ ਸੱਤ ਸੌ ਰੁਪਈਏ ਦਾ ਪਾਈਪ ਹੋਊਗਾ, ਉਹ ਤੁਸੀਂ ਉਹਦਾ ਕੜਾ ਤੋੜੋਗੇ ਨਾ ਤਾਂ ਉਹ ਪਟਕ ਪਟਕ ਟੁੱਟੂਗਾ। ਉਹ ਸੁੱਕੇ ਹੋਏ ਪਾਈਪ ਹੁੰਦੇ ਨੇ, ਹਰੇ ਕਾਲੇ ਜਿਹੜੇ ਵੀ ਹੁੰਦੇ ਨੇ, ਤੇ ਉਹ ਸੱਤ ਸੌ ਰੁਪਈਏ ਦੇ ਆਸ-ਪਾਸ ਤੁਹਾਨੂੰ ਮਿਲ ਜੂਗਾ ਜੇ ਤੁਸੀਂ ਉਹ ਲੈਣਾ। ਪਰ ਉਹ ਪਾਉਣਾ ਨਹੀਂ ਚਾਹੀਦਾ, ਉਹਦਾ ਕੋਈ ਫਾਇਦਾ ਨਹੀਂ। ਉਹ ਕਿਸੇ ਵੀ ਟਾਈਮ ਜਿਹੜਾ ਉਹ ਬੈਠ ਸਕਦੀ ਹੈ pipline, ਉਹ ਪਾਟ ਸਕਦੀ ਹੈ, ਜੋੜ ਲੀਕ ਕਰ ਸਕਦੇ ਨੇ। ਜਿਹੜਾ ਜਦੋਂ ਜੋੜ ਤੇ ਜੋੜ ਚੜ੍ਹਦਾ, ਉਹ ਪਾਈਪ ਆ ਜਿਹੜਾ ਉਹ ਤਿੜ ਜਾਂਦਾ। ਤਾਂ ਤੁਹਾਨੂੰ ਚੰਗੀ ਕੁਆਲਿਟੀ ਜਿਹੜਾ ਹਰੇ ਤੇ ਕਾਲੇ ਪਾਈਪਾਂ ਦੇ ਵਿੱਚੋਂ ਸੱਤ ਸੌ ਤੋਂ ਨੌ ਸੌ ਦੇ ਵਿੱਚ ਜਿਹੜੀ ਵੇਰੀ ਕਰਦੀ ਹੈ ਇਹਦੀ ਵੈਰਾਈਟੀ, ਤਾਂ ਆਪਾਂ ਅੱਠ ਸੌ ਰੁਪਏ ਦੀ ਵੈਰਾਈਟੀ ਮੰਨ ਕੇ ਚੱਲਦੇ ਹਾਂ ਵੀ ਵਧੀਆ ਠੀਕ ਚੱਲਣ ਯੋਗ ਕਿਸਾਨ ਦੇ ਪਾਉਣ ਵਾਸਤੇ। ਅੱਠ ਸੌ ਰੁਪਏ ਦਾ ਪਾਈਪ ਜਿਹੜਾ ਇੱਕ ਵੀਹ ਫੁੱਟ ਦਾ, ਜਿਹੜਾ ਕਿ ਇੱਕ ਐਵਰੇਜ ਰੇਟ ਹੈ। ਹੋ ਸਕਦਾ ਤੁਹਾਨੂੰ ਅੱਠ ਸੌ ਚਾਲੀ ਦਾ ਮਿਲੇ, ਤੁਹਾਡੀ ਜਿਹੜੀ ਪਸੰਦ ਹੈ ਉਹ ਹੋ ਸਕਦਾ ਅੱਠ ਸੌ ਸੱਤਰ ਦਾ ਮਿਲੇ, ਹੋ ਸਕਦਾ ਤੁਹਾਨੂੰ ਸੱਤ ਸੌ ਅੱਸੀ ਵਾਲਾ ਪਾਈਪ ਵੀ ਫਿੱਟ ਆ ਜੇ। ਇਹ ਤੁਸੀਂ ਜਾ ਕੇ ਕਿਸੇ ਵੀ ਫੈਕਟਰੀ ਜਾਂ ਦੁਕਾਨ ਤੇ ਚੈੱਕ ਕਰ ਸਕਦੇ ਹੋ। ਤੁਸੀਂ ਪਾਈਪ ਦਾ ਕੜਾ ਲਓ, ਉਹਨੂੰ ਤੋੜ ਕੇ ਦੇਖੋ। ਜੇ ਤਾਂ ਉਹ ਪਹਿਲੀ ਵਾਰ 'ਚ ਹੀ ਟੁੱਟ ਗਿਆ ਪਟਕ ਦੇਣੇ, ਫਿਰ ਉਹ ਮਤਲਬ ਜਮੀ ਡਾਊਨ ਕੈਟਾਗਰੀ ਹੈ। ਜੇ ਤੁਸੀਂ ਉਹਨੂੰ ਮਰੋੜੀ ਗਏ ਮਰੋੜੀ ਗਏ, ਉਹ ਪੰਜ ਛੇ ਵਾਰ 'ਚ ਟੁੱਟਿਆ, ਤਾਂ ਉਹ ਮਤਲਬ ਮੀਡੀਅਮ ਕੁਆਲਿਟੀ ਹੈ। ਜੇ ਤੁਸੀਂ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਦਸ ਵਾਰ 'ਚ ਵੀ ਸੋਥੋਂ ਨਾ ਟੁੱਟਿਆ ਉਹਦਾ ਕੜਾ, ਤਾਂ ਇਹ ਮਤਲਬ ਟੌਪ ਦੀ ਕੁਆਲਿਟੀ ਆ, ਉਹ ਨੌ ਸੌ ਪਲੱਸ ਜਾਂ ਨੌ ਸੌ ਦੀ ਰੇਂਜ ਤੋਂ ਉੱਪਰ ਦੀ ਰੇਂਜ ਹੈ। ਉਹ ਪਿਓਰ ਗਿੱਟੇ ਦੇ ਵਿੱਚੋਂ ਬਣਦਾ, ਉਹ ਜ਼ਿਆਦਾਤਰ ਚਿੱਟੇ ਜਿਹੇ ਪਾਈਪ ਹੋ ਜਾਂਦੇ ਨੇ, ਹੈਗੇ ਉਹ ਐਚ ਡੀ ਪਾਈਪ ਹੀ ਨੇ, ਉਹ ਚਿੱਟੇ ਕਲਰ 'ਚ ਆ ਜਾਂਦੇ, ਉਹ ਪਿਓਰ ਗਿੱਟੇ ਤੋਂ ਬਣਦੇ ਆ, ਉਹਦੇ 'ਚ ਕੋਈ ਮਿਕਸਿੰਗ ਨਹੀਂ ਹੁੰਦੀ, ਕੋਈ ਲਿਫਾਫਿਆਂ ਦੀ, ਕੋਈ ਹੋਰ ਚੱਪਲਾਂ ਦੀ, ਇਹੋ ਜਿਹੀ ਚੀਜ਼ ਦੀ ਕੋਈ ਮਿਕਸਿੰਗ ਨਹੀਂ ਹੁੰਦੀ। ਉਹ ਆ ਜਾਂਦਾ ਨੌ ਸੌ ਪਲੱਸ ਦੀ ਰੇਂਜ 'ਚ, ਹਜ਼ਾਰ ਗਿਆਰਾਂ ਸੌ ਦਾ ਪਾਈਪ। ਇਸ ਤੋਂ ਇਲਾਵਾ ਕਈ ਏਰੀਆ ਦੇ ਵਿੱਚ ਲੋਕ pvc pipe ਪਾਉਂਦੇ ਨੇ, ਜਿਹੜਾ ਆਪਾਂ ਬੋਰਾਂ ਦੇ ਵਿੱਚ ਪਿਓਰ ਚਿੱਟਾ ਪਾਈਪ ਪਾਉਂਦੇ ਆ, ਉਹ ਪਾਈਪ ਪਾਉਂਦੇ ਨੇ। ਉਹ ਪਾਈਪ ਜੇ ਛੇ ਇੰਚੀ ਗੱਲ ਕਰੀਏ ਤਾਂ ਪੰਦਰਾਂ ਸੋਲਾਂ ਸੌ ਤੋਂ ਘੱਟ ਨਹੀਂ ਪੈਂਦਾ। ਬਟ ਮੈਂ ਤੁਹਾਨੂੰ ਦੱਸਾਂ ਵੀ ਉਹ ਪਾਈਪ ਪਾਏ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਸਾਕਟਾਂ ਨਾਲ ਉਹਦੇ ਜੋੜ ਲੱਗਦੇ ਨੇ। ਜਿਹੜੇ ਐਚ ਡੀ ਪਾਈਪ ਹੁੰਦੇ ਨੇ, ਇਹ ਤਾਂ ਸਾਕਟ ਬਣਾ ਕੇ ਪੈ ਜੋੜ ਲੱਗਦਾ ਜਾਂ ਇੱਦਾਂ ਹੀ ਗਰਮ ਕਰਕੇ ਚੜ੍ਹਾ ਦਿੰਦੇ ਨੇ ਪਾਈਪ ਤੇ ਪਾਈਪ। ਜਿਹੜਾ ਪੀਵੀਸੀ ਚਿੱਟਾ ਪਾਈਪ ਆ, ਉਹਦੇ ਸਾਕਟਾਂ 'ਚ ਜੋੜ ਲੱਗਦੇ ਨੇ ਤੇ ਸਾਕਟ ਲੀਕ ਬਹੁਤ ਕਰਦੇ ਨੇ।
ਇਹ ਸਮੱਸਿਆ ਆਈ ਹੈ। ਜ਼ਰੂਰੀ ਨਹੀਂ ਵੀ ਜਿਹੜੀ ਚੀਜ਼ ਤੇ ਵੱਧ ਪੈਸੇ ਲੱਗਣ, ਜਿਹੜੀ ਚੀਜ਼ ਮਹਿੰਗੀ ਹੋਵੇ ਉਹ ਜ਼ਿਆਦਾ ਵਧੀਆ ਹੁੰਦੀ ਹੈ। ਇੰਨੇ ਪੈਸੇ ਲਾਏ ਦਾ ਫਾਇਦਾ ਕੋਈ ਨਹੀਂ। ਉਹ ਵੀਹ ਪੱਚੀ ਹਜ਼ਾਰ ਦੇ ਆਸ-ਪਾਸ ਪੈ ਜਾਂਦੀ ਹੈ ਇੱਕ ਕਿੱਲੇ ਦੀ pipline, ਜੇ ਆਪਾਂ ਪੀਵੀਸੀ ਪਾਈਏ, ਚਿੱਟੇ ਪਾਈਪ ਬੋਰ ਵਾਲੀ ਕੁਆਲਿਟੀ ਪਾਈਏ ਤਾਂ। ਪਰ ਇੰਨੇ ਮਹਿੰਗੇ ਪਾਏ ਦਾ ਕੋਈ ਫਾਇਦਾ ਨਹੀਂ। ਤੁਸੀਂ ਕਿੰਨਾ ਮਰਜ਼ੀ ਪਾਈਪ ਮਹਿੰਗਾ ਪਾ ਲਓ, ਲੀਕ ਉਹਨੇ ਜੋੜ ਦੇ ਵਿੱਚੋਂ ਹੀ ਹੋਣਾ। ਜਿਹੜਾ ਜੋੜ ਹੈ ਉਹ ਪਿੱਛੇ ਹਟ ਜਾਂਦਾ, ਜਾਂ ਜਿਹੜਾ ਸਾਕਟ ਨੇ ਉਹ ਕਈ ਵਾਰੀ ਖੁੱਲੇ ਭੀੜੇ ਨੇ, ਤਾਂ ਉੱਥੋਂ ਜਿਹੜਾ ਸਾਹ ਭਰ ਜਾਂਦਾ ਉਹ। ਪਰ ਜਿਹੜਾ ਐਚ ਡੀ ਪਾਈਪ ਆ ਉਹ ਫੁੱਟ ਫੁੱਟ ਚੜ ਜਾਂਦਾ ਇੱਕ ਦੂਜੇ ਤੇ, ਉਹਦੇ 'ਚ ਸਾਹ ਭਰਨ ਦੀ ਜਿਹੜੀ ਆ ਉਹ ਪ੍ਰੋਬਲਮ ਬਹੁਤ ਘੱਟ ਹੁੰਦੀ ਹੈ। ਤੇ ਇਹ ਤੁਹਾਨੂੰ ਆਪਾਂ ਦੱਸਤਾ, ਆਪਾਂ ਜਿਹੜਾ ਪਾਇਆ ਉਹ ਅੱਠ ਸੌ ਦੀ ਰੇਂਜ ਦਾ ਪਾਈਪ ਪਾਇਆ ਤੇ ਗਿਆਰਾਂ ਪਾਈਪ ਆਪਾਂ ਲਾਏ ਨੇ ਦੋ ਸੌ ਵੀਹ ਤੇ ਫੁੱਟ ਦੇ ਹਿਸਾਬ ਨਾਲ, ਤਾਂ ਗਿਆਰਾਂ ਪਾਈਪ ਹੋ ਗਏ ਵੀਹ ਫੁੱਟੇ, ਗਿਆਰਾਂ ਗੁਣਾ ਅੱਠ, ਅਠਾਸੀ ਸੌ ਰੁਪਏ ਦੇ ਕਿੱਲੇ ਦੇ ਪਾਈਪ ਜਿਹੜੇ ਆਪਾਂ ਨੂੰ ਪਏ ਨੇ। ਠੀਕ ਹੈ ਜੀ, ਦੋ ਸੌ ਵੀਹ ਫੁੱਟ ਦਾ ਆਪਾਂ ਕਿੱਲਾ ਇੱਥੇ ਮੰਨ ਕੇ ਚੱਲੇ ਆ। ਦੂਸਰੀ ਗੱਲ ਕਰਦੇ ਹਾਂ ਵੀ ਨੱਕੇ ਤੇ। ਨੱਕਾ ਆ ਗਿਆ ਆਪਣਾ, ਨੱਕਾ ਛੇ ਸੌ ਰੁਪਏ ਦਾ ਐਵਰੇਜ ਹੈ, ਸਾਢੇ ਪੰਜ ਸੌ ਦਾ ਵੀ ਮਿਲ ਜੂਗਾ ਤੁਹਾਨੂੰ, ਸਾਢੇ ਛੇ ਸੌ ਦਾ ਵੀ ਮਿਲ ਜੂਗਾ। ਜਿਹੜਾ ਸਾਢੇ ਛੇ ਸੌ ਵਾਲਾ ਦੁਕਾਨਦਾਰ ਲਾਊਗਾ ਉਹ ਤੁਹਾਨੂੰ ਕਹੂਗਾ ਜੀ ਇਹ ਵਧੀਆ ਕੰਪਨੀ ਦਾ ਜੀ, ਇਹਦੀ ਗਾਰੰਟੀ ਹੈ ਜੀ। ਜਿਹੜਾ ਸਾਢੇ ਪੰਜ ਸੌ ਵਾਲਾ ਉਹ ਹੋ ਸਕਦਾ ਥੋੜਾ ਬਹੁਤ ਹਲਕਾ ਹੋਵੇ। ਆਪਾਂ ਛੇ ਸੌ ਰੁਪਏ ਦੇ ਹਿਸਾਬ ਨਾਲ ਇੱਕ ਨੱਕਾ ਮੰਨ ਕੇ ਚੱਲਦੇ ਹਾਂ ਇੱਕ ਕਿੱਲੇ ਦਾ। ਤੇ ਨੱਕੇ ਦੇ ਵਿੱਚ ਆਪਾਂ ਸਿੰਪਲ ਨੱਕੇ ਲਾਏ ਆ ਵੀ ਜਿਹਦੇ ਸਾਈਡ ਤੇ ਸਰਾਖ ਹੁੰਦੇ ਆ, ਆਪਾਂ ਐਸ ਆਰ ਲਾ ਕੇ ਉਹ ਨੱਕੇ ਲਾ ਤੇ ਤੇ ਸਾਈਡਾਂ ਤੇ ਨਟ ਪਾ ਤੇ। ਇੱਕ ਨੱਕੇ ਅਸੈਂਬਲੀ ਵਾਲੇ ਨੱਕੇ ਆਉਂਦੇ ਨੇ, ਉਹ ਗਿਆਰਾਂ ਹਜ਼ਾਰ ਗਿਆਰਾਂ ਸੌ ਦੇ ਆਉਂਦੇ ਆ। ਉਹਦੇ ਵਿੱਚ ਕੀ ਹੁੰਦਾ, ਪਲਾਸਟਿਕ ਲੱਗੀ ਹੁੰਦੀ ਹੈ ਅੰਦਰ, ਜਿਵੇਂ ਅਸੈਂਬਲੀ ਦੇ ਵਿੱਚ ਪਲਾਸਟਿਕ ਲੱਗੀ ਹੁੰਦੀ ਹੈ, ਉਹ ਜਿਹੜੇ ਚਿੱਟਾ ਸਲੋਚਨ ਹੁੰਦਾ ਉਹਦੇ ਨਾਲ ਲੱਗਦੇ ਨੇ। ਪਰ ਉਹ ਇੰਨੇ ਪੈਸੇ ਲਾਏ ਦਾ ਫਾਇਦਾ ਕੋਈ ਨਹੀਂ। ਜੇ ਤੁਹਾਨੂੰ ਐਂ ਲੱਗਦਾ ਵੀ ਨੱਕਾ ਪੱਟਿਆ ਨਾ ਜਾਵੇ, ਨੱਕਾ ਲੀਕ ਨਾ ਹੋਵੇ, ਤਾਂ ਤੁਸੀਂ ਉਹ ਸਿੰਪਲ ਨੱਕੇ ਨੂੰ ਐਸ ਆਰ ਲਾ ਕੇ ਲਾਓ ਤੇ ਉਹਦੇ ਸਾਈਡਾਂ ਤੇ ਪੇਚ ਪਾ ਦਿਓ। ਠੀਕ ਹੈ, ਤੇ ਇਹ ਛੇ ਸੌ ਰੁਪਏ ਦਾ ਤੁਹਾਨੂੰ ਨੱਕਾ ਮਿਲੂਗਾ। ਤੇ ਇਹ ਤੋਂ ਬਾਅਦ ਗੱਲ ਹੈ ਟੀ ਦੀ। ਟੀ ਪਊਗੀ ਸਾਢੇ ਤਿੰਨ ਸੌ ਦੀ ਇੱਕ, ਠੀਕ ਹੈ, ਤਿੰਨ ਸੌ ਦੀ ਵੀ ਮਿਲ ਜੂ ਤੁਹਾਨੂੰ, ਚਾਰ ਸੌ ਦੀ ਵੀ ਮਿਲ ਜੂ। ਕੁਆਲਿਟੀ ਦਾ ਫਰਕ ਹੁੰਦਾ। ਵਧੀਆ ਕੁਆਲਿਟੀ ਦੀ ਟੀ ਲਓ, ਕਿਉਂਕਿ ਟੀ ਤੇ ਐਲਬੋ ਇਹ ਦੋਵਾਂ ਚੀਜ਼ਾਂ ਤੇ pipline ਖੜੀ ਹੁੰਦੀ ਹੈ, ਕਿਉਂਕਿ ਲੀਕ ਕਰੂਗੀ ਹਮੇਸ਼ਾ ਟੀ ਜਾਂ ਐਲਬੋ ਕਰੂਗੀ। ਪਾਈਪ ਉੱਦਾਂ ਵਿਚਾਲਿਓਂ ਲੀਕ ਕਦੇ ਵੀ ਬਹੁਤ ਘੱਟ ਕਰਦੀ ਹੈ। ਜੇ ਟੀ ਲੂਜ਼ ਰਹਿ ਜੇ ਜਾਂ ਚੜੇ ਨਾ, ਉਹ ਚੀਜ਼ਾਂ ਨਾਲ ਜਿਹੜੀ pipline ਸਾਰੀ ਖਰਾਬ ਹੋ ਜਾਂਦੀ ਹੈ। ਤਾਂ ਟੀ ਸਾਢੇ ਤਿੰਨ ਸੌ ਦੀ ਮਿਲੂਗੀ, ਐਲਬੋ ਤੁਹਾਨੂੰ ਛੇ ਇੰਚ ਦਾ ਢਾਈ ਸੌ ਦਾ ਮਿਲੂਗਾ। ਤੇ ਇਸ ਤੋਂ ਇਲਾਵਾ ਇੱਕ ਕਿੱਲੇ ਦੇ ਵਿੱਚ ਤੁਹਾਨੂੰ ਤਿੰਨ ਸੌ ਰੁਪਏ ਦਾ ਸਲੋਚਨ ਲੱਗੂਗਾ। ਇਹ ਸਲੋਚਨ ਦੇ ਵਿੱਚ ਵਿੱਚ ਹੀ ਐਸ ਆਰ ਆ ਗਿਆ, ਵਿੱਚ ਹੀ ਚਿੱਟਾ ਸਲੋਚਨ ਆ ਗਿਆ, ਦੋਨੇ। ਤੇ ਲੇਬਰ ਜਿਹੜੀ ਆ ਉਹ ਇੱਕ ਕਿੱਲੇ ਦੀ ਜੇ ਦੋ ਸੌ ਫੁੱਟ ਲਾਈਏ ਤਾਂ ਦੋ ਸੌ ਡੇਢ ਰੁਪਈਆ ਫੁੱਟ ਤਾਂ ਹੋ ਗਿਆ, ਫੁੱਟ ਦਾ ਡੇਢ ਰੁਪਈਆ ਫੁੱਟ ਦੇ ਹਿਸਾਬ ਨਾਲ ਤਿੰਨ ਸੌ ਰੁਪਈਆ ਲੇਬਰ ਤਾਂ ਉਹ ਹੋ ਗਿਆ ਤੇ ਡੇਢ ਸੌ ਰੁਪਈਆ ਨੱਕੇ ਦਾ ਹੋ ਗਿਆ, ਸਾਢੇ ਚਾਰ ਸੌ ਰੁਪਈਆ ਲੇਬਰ ਜਿਹੜਾ ਉਹ ਖਰਚ ਆਊਗਾ ਇੱਕ ਕਿੱਲੇ ਤੇ। ਕਈ ਏਰੀਏ ਦੇ ਵਿੱਚ ਇਹ ਵੀ ਦੇਖਣ ਦੇ ਵਿੱਚ ਆਇਆ, ਜਿਵੇਂ ਸਾਨੂੰ ਇੱਕ ਬੰਦਾ ਮਿਲਿਆ ਸੀ, ਉਹ ਕਹਿੰਦਾ ਸੀ ਮੈਂ ਤਾਂ ਜੋੜਾਂ ਦੇ ਹਿਸਾਬ ਨਾਲ ਲਊ ਪੰਜਾਹ ਰੁਪਈਏ ਜੋੜ, ਉਸ ਹਿਸਾਬ ਨਾਲ ਤਾਂ ਬਾਹਲੇ ਪੈਸੇ ਬਣ ਜਾਂਦੇ ਨੇ। ਤੁਸੀਂ ਉਹ ਚੀਜ਼ ਨਾ ਕਰੋ, ਅਗਲੇ ਨਾਲ ਗੱਲ ਖੋਲੋ ਪਹਿਲਾਂ ਵੀ ਭਾਈ ਕੈ ਰੁਪਈਏ ਫੁੱਟ ਲਵੇਂਗਾ, ਕਿੰਨੇ ਪੈਸੇ ਜੋੜ ਦੇ ਲਵੇਂਗਾ। ਕਈ ਵਾਰ ਇੱਕ ਟੀ ਹੁੰਦੀ ਹੈ, ਉਹਦੇ ਵੀ ਅੱਡ ਪੈਸੇ ਡੇਢ ਸੌ ਰੁਪਈਆ ਲੈ ਲੈਂਦੇ ਨੇ। ਚਲੋ ਉਹ ਕੋਈ ਗੱਲ ਨਹੀਂ, ਜੇ ਆਪਾਂ ਜੋੜਾਂ ਦੇ ਹਿਸਾਬ ਨਾਲ ਦੇਣ ਲੱਗ ਜਾਈਏ ਪੰਜਾਹ ਰੁਪਈਏ ਜੋੜ, ਫਿਰ ਬਾਹਲੇ ਪੈਸੇ ਬਣ ਜਾਂਦੇ ਨੇ, ਉਹ ਜ਼ਿਆਦਾ ਹੀ ਹੱਦ ਤੋਂ ਬਾਹਰ ਹੋ ਜਾਂਦੇ ਨੇ। ਤੁਸੀਂ ਪਹਿਲਾਂ ਗੱਲ ਖੋਲ ਕੇ ਇਹ ਗੱਲ ਕਰੋ ਵੀ ਕਿੰਨੇ ਜੋੜ ਦੇ ਲਵੇਂਗਾ ਤੇ ਕਿੰਨੇ ਮਤਲਬ ਕਿੰਨੀ ਲੈਂਥ ਦੇ ਲਵੇਂਗਾ, ਕਿੰਨੇ ਤੂੰ ਨੱਕੇ ਦੇ ਜਾਂ ਟੀ ਦੇ ਲਵੇਂਗਾ।
ਤਾਂ ਇਹ ਡੇਢ ਰੁਪਈਆ ਲੈਂਥ ਦੇ ਹਿਸਾਬ ਨਾਲ ਦੋ ਸੌ ਫੁੱਟ ਦਾ ਸਾਢੇ ਤਿੰਨ ਸੌ ਹੋ ਗਿਆ, ਤਿੰਨ ਸੌ ਇਹ ਉਹ ਹੋ ਗਿਆ ਤੇ ਡੇਢ ਸੌ ਰੁਪਈਆ ਹੋ ਗਿਆ ਨੱਕੇ ਦਾ, ਤਾਂ ਸਾਢੇ ਚਾਰ ਸੌ ਇੱਕ ਕਿੱਲੇ ਦੀ ਲੇਬਰ ਦਾ ਖਰਚਾ ਆਉਂਦਾ। ਇਹ ਤੋਂ ਬਾਅਦ ਆ ਗਈ ਪਟਾਈ। ਪਟਾਈ ਹੈ ਜਿਹੜੀ ਵੀ ਉਹ ਕਿਤੇ ਚਾਰ ਰੁਪਈਏ ਵੀ ਚੱਲਦੀ ਹੈ, ਪੰਜ ਰੁਪਈਏ ਵੀ ਚੱਲਦੀ ਹੈ, ਛੇ ਰੁਪਈਏ ਵੀ ਚੱਲਦੀ ਹੈ। ਜਿਹੜੀ ਚਾਰ ਰੁਪਈਏ ਫੁੱਟ ਵਾਲੀ ਪਟਾਈ ਹੈ, ਉਹ ਮਸਾਂ ਤੁਹਾਨੂੰ ਤਿੰਨ ਸਾਢੇ ਤਿੰਨ ਫੁੱਟ ਕਰਕੇ ਦੇਣਗੇ। ਜਿੱਥੇ ਤਾਂ ਤੁਹਾਨੂੰ ਐਂ ਲੱਗਦਾ ਵੀ ਕਿਤੇ ਆਪਾਂ ਮਿੱਟੀ ਨਹੀਂ ਚੱਕਣੀ ਜਾਂ ਕੋਈ ਹੋਰ ਆਪਾਂ ਨੂੰ ਦਿੱਕਤ ਨਹੀਂ ਆਉਣੀ, ਤਾਂ ਤੁਸੀਂ ਤਿੰਨ ਸਾਢੇ ਤਿੰਨ ਫੁੱਟ ਵਾਲੀ ਵੀ ਪਾ ਸਕਦੇ ਹੋ ਚਾਰ ਰੁਪਈਏ ਦੇ ਹਿਸਾਬ ਨਾਲ। ਪਰ ਜਿੱਥੇ ਡਾਕਰ ਏਰੀਆ ਗਾ, ਉੱਥੇ ਡਾਕਰ ਵਾਹਨਾਂ ਦੇ ਵਿੱਚ ਜਿਹੜੇ ਨਾਲੀ ਦੇ ਘੱਗਰ ਦੇ ਏਰੀਏ ਨੇ, ਉੱਥੇ ਛੇ ਰੁਪਈਏ ਫੁੱਟ ਪਟਾਈ ਚੱਲਦੀ ਹੈ, ਕਿਉਂਕਿ ਜ਼ਿਆਦਾ ਪਾਂਡੋ ਦਾ ਵਾਹਣ ਹੈ ਤਾਂ ਟਰੈਕਟਰ ਤੇਲ ਉਹਨਾਂ ਦਾ ਜ਼ਿਆਦਾ ਖਾਂਦਾ, ਤਾਂ ਉਹ ਛੇ ਰੁਪਈਏ ਫੁੱਟ ਦੇ ਹਿਸਾਬ ਨਾਲ ਲੈਂਦੇ ਆ ਚਾਰ ਫੁੱਟ ਦਾ। ਪਰ ਆਪਾਂ ਪੰਜ ਰੁਪਈਏ ਦਿੱਤਾ ਕਿਉਂਕਿ ਆਪਾਂ ਪੰਜ ਰੁਪਈਏ ਪੰਜ ਫੁੱਟ ਡੂੰਘੀ ਪਾਈਪ ਖਾਈ ਪਟਾਈ ਹੈ, ਤਾਂ ਪੰਜ ਰੁਪਈਆਂ ਦੇ ਹਿਸਾਬ ਨਾਲ ਦੋ ਸੌ ਫੁੱਟ ਦਾ ਆਪਾਂ ਨੂੰ ਹਜ਼ਾਰ ਰੁਪਈਆ ਜਿਹੜਾ ਖਰਚਾ ਆਇਆ ਕਿੱਲੇ ਦਾ। ਤੇ ਛੇ ਫੁੱਟ ਪੀਵੀਸੀ pipe ਲੱਗਦੀ ਹੈ ਜਿਹੜੀ ਨੱਕੇ ਦੇ ਉੱਤੇ ਲੱਗਦੀ ਹੈ ਚਿੱਟੀ ਪਾਈਪ, ਤੇ ਜਿਹੜੇ ਨਾਲ ਐਲਬੋਟੀਆਂ ਦੇ ਵਿੱਚ ਵੀ ਟੁਕੜੇ ਕਰਕੇ ਪੈਂਦੇ ਆ, ਤਾਂ ਉਹਦਾ ਰੇਟ ਹੋ ਗਿਆ ਪੰਜ ਸੌ ਰੁਪਏ। ਇਸ ਤੋਂ ਇਲਾਵਾ ਫੁੱਟਕਲ ਖਰਚ ਹੋ ਗਿਆ ਢਾਈ ਸੌ ਰੁਪਏ, ਜਿਵੇਂ ਗੈਸ ਦਾ ਹੋ ਗਿਆ ਜਾਂ ਹੋਰ ਪੇਚ ਪੂਚ ਆਉਂਦੇ ਨੇ ਨੱਕਿਆਂ ਦੇ, ਇਸ ਤਰ੍ਹਾਂ ਦਾ ਛੋਟਾ ਮੋਟਾ ਖਰਚਾ ਉਹ ਢਾਈ ਸੌ ਰੁਪਏ ਹੋ ਗਿਆ। ਇਹ ਸਾਰੇ ਦਾ ਜੋੜ ਲੱਗ ਗਿਆ ਜੀ ਬਾਰਾਂ ਹਜ਼ਾਰ ਪੰਜ ਸੌ ਰੁਪਈਆ। ਤਾਂ ਇਹਦੇ ਤੋਂ ਤੁਸੀਂ ਹਜ਼ਾਰ ਰੁਪਈਆ ਪਲੱਸ ਕਰ ਸਕਦੇ ਹੋ ਵੀ ਬਾਰਾਂ ਤੋਂ ਲੈ ਕੇ ਸਾਢੇ ਬਾਰਾਂ ਤੋਂ ਲੈ ਕੇ ਸਾਢੇ ਤੇਰਾਂ ਹਜ਼ਾਰ ਖਰਚਾ ਜਿਹੜਾ ਇੱਕ ਕਿੱਲੇ ਦੀ pipline ਦਾ ਆਉਂਦਾ। ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਵਿੱਚ ਬੰਦੇ ਅਠਾਰਾਂ ਅਠਾਰਾਂ ਹਜ਼ਾਰ ਖਰਚ ਬਣਾ ਰਹੇ ਨੇ ਇੱਕ ਇੱਕ ਕਿੱਲੇ ਦਾ ਛੇ ਇੰਚੀ pipline ਦਾ। ਉਹ ਕੀ ਕਾਰਨ ਨੇ ਤੇ ਕੀ ਇੰਨੇ ਪੈਸੇ ਲਾਉਣੇ ਚਾਹੀਦੇ ਨੇ ਕਿ ਨਹੀਂ, ਇਹਦੇ ਬਾਰੇ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੁਸੀਂ ਨੇ pipline ਪਾਉਣ ਵੇਲੇ। ਪਹਿਲਾਂ ਆ ਜਾਓ ਵੀ ਖਰੀਦਣ ਵੇਲੇ। ਖਰੀਦਣ ਵੇਲੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਇਹ ਗੱਲ ਦੇਖ ਲਓ ਵੀ ਜਿਹੜੀ ਪਾਈਪ ਹੈ ਉਹਦੀਆਂ ਤਿੰਨ ਕੁਆਲਿਟੀਆਂ ਹੁੰਦੀਆਂ ਨੇ ਲਗਭਗ ਹਰੇਕ ਫੈਕਟਰੀ ਦੇ ਵਿੱਚ। ਭਾਵੇਂ ਕੋਈ ਕਹੇ ਕਿੰਨਾ ਮਰਜ਼ੀ ਕਹੀ ਜਾਵੇ ਵੀ ਅਸੀਂ ਸਾਰਾ ਟੌਪ ਦਾ ਮਾਲ ਬਣਾਉਂਦੇ ਆ, ਪਰ ਉਹਦੇ ਕੋਲੇ ਦੋ ਤਿੰਨ ਕੁਆਲਿਟੀਆਂ ਹੁੰਦੀਆਂ ਹੀ ਹੁੰਦੀਆਂ ਨੇ। ਇੱਕ ਤਾਂ ਜਮਾਂ ਪਿਓਰ ਦੇ ਵਿੱਚ ਹੋਊਗਾ, ਇੱਕ ਉਦੋਂ ਮੀਡੀਅਮ ਹੋਊਗਾ, ਇੱਕ ਉਹ ਹੋਊਗਾ ਜਿਹੜਾ ਸੁੱਕਿਆ ਹੋਇਆ ਮਾਲ ਹੋਊਗਾ। ਤਾਂ ਤੁਸੀਂ ਉਹਦੇ ਨਾਲ ਕਨਫਰਮ ਕਰ ਲਓ ਵੀ ਆਹ ਵਾਲਾ ਮਾਲ ਸਾਨੂੰ ਭੇਜਣਾ ਤੇ ਸਾਰਾ ਇਹੀ ਜਾਵੇ ਬਸ। ਤੁਸੀਂ ਤਿੰਨੇ ਕੁਆਲਿਟੀਆਂ ਆਪਣੀਆਂ ਪਸੰਦ ਕਰ ਲਓ, ਚੈੱਕ ਕਰ ਲਓ, ਉਹਨਾਂ ਦੇ ਵਿੱਚੋਂ ਦੇਖ ਲਓ ਵੀ ਆਹ ਵਾਲੀ ਕੁਆਲਿਟੀ ਤੁਹਾਨੂੰ ਚਾਹੀਦੀ ਆ। ਪਾਈਪ ਤੁਸੀਂ ਇੱਕ ਉਹਦੇ ਸਾਹਮਣੇ ਉੱਥੇ ਤੋਲ ਕੇ ਦੇਖ ਲਓ ਤਾਂ ਉਹਨੂੰ ਦੱਸ ਦਿਓ ਵੀ ਸਾਨੂੰ ਇੰਨੇ ਕਿਲੋ ਦਾ ਪਾਈਪ ਹੀ ਚਾਹੀਦਾ। ਜੇ ਮੰਨ ਲਓ ਤੁਸੀਂ ਇੱਕ ਕੁਆਲਿਟੀ ਕਰ ਲਈ ਸੱਤਰ ਰੁਪਏ ਕਿਲੋ ਤੇ ਪਾਈਪ ਤੁਸੀਂ ਫਿੱਟ ਕੀਤਾ ਗਿਆਰਾਂ ਕਿਲੋ ਦਾ, ਤਾਂ ਉਹ ਸੱਤ ਸੌ ਸੱਤਰ ਰੁਪਈਆਂ ਦਾ ਪੈ ਗਿਆ। ਪਰ ਜਦੋਂ ਉਹਨੇ pipline ਨੇ ਭੇਜਣਾ, ਉਹ ਐ ਨਹੀਂ ਪਤਾ ਤੁਹਾਨੂੰ ਨਿੱਗਰ ਪਾਈਪ ਦੇ ਦੇ ਚੌਦਾਂ ਰੁਪਈਏ, ਚੌਦਾਂ ਕਿਲੋ ਦਾ ਦੇ ਦੇ, ਪੈਸੇ ਵਧਾਉਣ ਦਾ ਮਾਰਾ। ਤਾਂ ਉਹ ਤੁਹਾਨੂੰ ਜ਼ਰੂਰਤ ਹੀ ਨਹੀਂ। ਜਿਹੜਾ ਮੋਟਾ ਪਾਈਪ ਹੋਊਗਾ ਉਹ ਸਮਾਂ ਦੀ ਜ਼ਿਆਦਾ ਹਲਕਾ ਹੋ ਜਾ, ਮਤਲਬ ਕੁਆਲਿਟੀ ਉਹਦੀ ਡਾਊਨ ਹੋ ਜਾਂਦੀ ਹੈ। ਤਾਂ ਮੋਟੇ ਪਾਈਪ ਦਾ ਕੋਈ ਫਾਇਦਾ ਨਹੀਂ, ਭਾਰੀ ਪਾਈਪ ਦਾ ਕੋਈ ਫਾਇਦਾ ਨਹੀਂ। ਜਦੋਂ ਤੁਸੀਂ ਪਾਈਪ ਖਰੀਦਣ ਜਾਂਦੇ ਹੋ, ਉਹਦੇ ਨਾਲ ਕੁਆਲਿਟੀ ਕਨਫਰਮ ਕਰ ਲਓ ਵੀ ਆਹ ਕੁਆਲਿਟੀ ਚਾਹੀਦੀ ਹੈ ਇੰਨੇ ਰੁਪਏ ਕਿਲੋ ਵਾਲੀ ਤੇ ਇੰਨੇ ਕਿਲੋ ਦਾ ਪਾਈਪ ਚਾਹੀਦਾ। ਉਹ ਤੁਸੀਂ ਪਾਈਪ ਚੱਕ ਕੇ ਫਿੱਟ ਕਰਕੇ ਦੇਖ ਲਓ, ਕਿਉਂਕਿ ਭੇਜਣ ਵੇਲੇ ਜਿਹੜਾ ਉਹ ਦੁਕਾਨਦਾਰ ਹੈ ਜਾਂ ਉਹ ਕਈ ਵਾਰੀ ਨਿੱਗਰ ਪਾਈਪ ਭੇਜ ਜਾਂਦਾ, ਉਹਦੇ ਨਾਲ ਪੈਸੇ ਵੱਧ ਜਾਂਦੇ ਨੇ। ਠੀਕ ਹੈ ਜੀ। ਤੇ ਅੱਗੇ ਆ ਗਈ ਪਾਈਪ ਪਾਉਣ ਵੇਲੇ ਕੀ ਗੱਲਾਂ ਦਾ ਧਿਆਨ ਰੱਖਣਾ ਤੁਸੀਂ ਨੇ। ਪਾਈਪ ਪਾਉਣ ਵੇਲੇ ਤੁਸੀਂ ਇਹ ਗੱਲਾਂ ਦਾ ਧਿਆਨ ਰੱਖਣਾ ਵੀ ਜਦ ਪਹਿਲਾਂ ਤਾਂ ਤੁਸੀਂ ਚੈੱਕ ਕਰ ਲੈਣਾ ਵੀ ਜਿਹੜੇ ਤੁਹਾਡੇ ਕੋਲੇ ਪਾਈਪ ਆਏ ਨੇ ਉਹ ਸਾਰੇ ਉਸੇ ਕੁਆਲਿਟੀ ਦੇ ਨੇ ਜਿਹੜੇ ਤੁਸੀਂ ਮਤਲਬ ਆਰਡਰ ਕੀਤੇ ਸੀ। ਤੁਸੀਂ ਇੱਕ ਪਲਾਸ ਲੈ ਕੇ ਉਹਦੇ ਨਾਲ ਉਹਦੀਆਂ ਕੰਨੀਆਂ ਤੋੜ ਕੇ ਦੇਖ ਸਕਦੇ ਹੋ ਵੀ ਇਹ ਕੋਈ ਪਾਈਪ ਇਹਨਾਂ ਚੋਂ ਸੁੱਕਿਆ ਤਾਂ ਨਹੀਂ।
ਠੀਕ ਹੈ। ਤੇ ਇਸ ਤੋਂ ਇਲਾਵਾ ਪਾਈਪ ਪਾਉਣ ਵੇਲੇ ਤੁਸੀਂ ਇਹ ਧਿਆਨ ਰੱਖਣਾ ਵੀ ਜਿਹੜੇ ਜੋੜ ਹੈ ਉਹ ਇੱਕ ਡਾਇਰੈਕਸ਼ਨ ਦੇ ਵਿੱਚ ਚੱਲਣ, ਵੀ ਜਿਹੜੇ ਪਾਸੇ ਪਾਣੀ ਆਉਂਦਾ ਉਧਰੋਂ ਤੁਸੀਂ ਲਾਉਣ ਲੱਗ ਜਾਓ, ਜਿਹੜੇ ਅਗਲੇ ਵਾਲੇ ਪਾਈਪ ਨੇ ਉਹ ਉਹਨਾਂ ਦੇ ਉੱਤੇ ਚੜ੍ਹੀ ਜਾਣਗੇ, ਠੀਕ ਹੈ। ਤੇ ਕਦੇ ਵੀ ਹਮੇਸ਼ਾ ਘੱਟੋ ਘੱਟ ਫੁੱਟ ਪਾਈਪ ਚੜ੍ਹਨਾ ਚਾਹੀਦਾ ਐਚ ਡੀ ਪਾਈਪ ਦਾ, ਤਾਂ ਜਾ ਕੇ ਇਹਦਾ ਜੋੜ ਆ ਜਿਹੜਾ ਉਹ ਸਹੀ ਮੰਨਿਆ ਜਾਂਦਾ, ਠੀਕ ਹੈ। ਤੇ ਇਹ ਤੋਂ ਬਾਅਦ ਗੱਲ ਕਰਦੇ ਹਾਂ pipline ਚਲਾਉਣ ਵੇਲੇ। ਚਲਾਉਣ ਵੇਲੇ ਤੁਸੀਂ ਕੀ ਗੱਲ ਦੀ ਧਿਆਨ ਰੱਖਣਾ ਹੈ ਵੀ ਪਹਿਲੀ ਗੱਲ ਤਾਂ ਜਦੋਂ ਤੁਸੀਂ pipline ਪਾ ਲਈ, ਤੁਹਾਨੂੰ ਐਂ ਹੁੰਦਾ ਵੀ ਬਸ ਮੋਟਰ ਚਲਾ ਕੇ ਭਰ ਦਈਏ ਇਹਨੂੰ, ਦੇਖ ਲਈਏ ਲੀਕ ਤਾਂ ਨਹੀਂ ਹੁੰਦੀ। ਪਰ ਹਮੇਸ਼ਾ ਮੋਟਰ ਚਲਾਉਣ ਤੋਂ ਪਹਿਲਾਂ ਉੱਤੇ ਮਿੱਟੀ ਜ਼ਰੂਰ ਪਾਓ। ਕਈ ਕਿਸਾਨ ਭਰਾ ਮੈਂ ਦੇਖਿਆ ਚਾਰ ਚਾਰ ਟੱਕ ਮਿੱਟੀ ਦੇ ਪਾ ਕੇ ਕਹਿ ਦੇਣਗੇ ਵੀ ਹਾਂ ਠੀਕ ਹੈ ਚਲਾ ਦਿਓ। ਉਹ ਚਲਾਉਂਦੇ ਹੋ ਜਦੋਂ ਤੋਂ pipline ਖੜੀ ਹੋ ਜਾਂਦੀ ਹੈ ਇੱਕ ਪਾਸਿਓਂ, ਕਿਉਂਕਿ ਉਹਦੇ ਥੱਲੇ ਪਾਣੀ ਵੜ ਜਾਂਦਾ, ਠੀਕ ਹੈ। ਜੇ ਤੁਸੀਂ ਖਾਈ ਛੇ ਫੁੱਟ ਡੂੰਘੀ ਪੱਟੀ, ਉਹਦਾ ਕੋਈ ਫਾਇਦਾ ਨਹੀਂ, pipline ਤਾਂ ਆ ਜੂਗੀ ਦੋ ਤਿੰਨ ਫੁੱਟ ਤੇ, ਉੱਥੇ ਤੁਸੀਂ ਮਿੱਟੀ ਪਾ ਦਿੰਦੇ ਹੋ ਉੱਤੇ। ਤਾਂ ਟਰੈਕਟਰ ਨਾਲ ਪਾ ਦਿਓ ਹੋ ਸਕੇ ਤਾਂ, ਜਿਹੜੀਆਂ ਵੱਡੇ ਜੋੜ ਨੇ, ਟੀਆਂ ਦੇ ਜੋੜ ਨੇ, ਐਲਬੋਆਂ ਨੇ, ਉਹਨਾਂ ਨੂੰ ਛੱਡ ਕੇ ਥੋੜ੍ਹਾ ਥੋੜ੍ਹਾ ਚਾਰ ਚਾਰ ਦੋ ਦੋ ਫੁੱਟ ਛੱਡ ਕੇ ਵਧੀਆ ਸਮਾਰ ਕੇ ਮਿੱਟੀ ਪਾ ਦਿਓ। ਤੇ ਪਾਣੀ ਇਹ ਹੈ ਵੀ ਮਿੱਟੀ ਦੁਪਹਿਰੇ ਨਾ ਪਾਓ, ਕਿਉਂਕਿ ਪਾਈਪ ਦੁਪਹਿਰੇ ਪੋਲਾ ਹੁੰਦਾ ਤਾਂ ਉਹ ਦਬ ਜਾਂਦਾ। ਸਵੇਰੇ ਜਾਂ ਸ਼ਾਮ ਦੇ ਟਾਈਮ ਤੁਸੀਂ ਮਿੱਟੀ ਪਾ ਕੇ ਨਾਲ ਦੀ ਨਾਲ pipline ਨੂੰ ਪਾਣੀ ਨਾਲ ਭਰ ਦਿਓ। ਥੋੜ੍ਹੀ ਥੋੜ੍ਹੀ ਥਾਂ ਛੱਡ ਕੇ ਮਿੱਟੀ ਪਾ ਦਿਓ, ਪਰ ਮਿੱਟੀ ਸਮਾਰ ਕੇ ਪਾਓ ਵੀ ਭਾਰ ਜਿਹੜੀ ਪਾਈਪ ਆ ਉੱਤੇ ਨਾ ਉੱਠੇ। ਪਾਈਪ ਖੜੀ ਹੋਣ ਦੀ ਸਮੱਸਿਆ ਪੰਜਾਹ ਪਰਸੈਂਟ ਕੇਸਾਂ ਦੇ ਵਿੱਚ ਆਉਂਦੀ ਹੈ, ਤੇ ਉਦੋਂ ਬਾਅਦ ਉਹਦਾ ਹੱਲ ਕੋਈ ਨਹੀਂ। ਜੇ ਤੁਸੀਂ ਉਹਦੇ ਉੱਤੇ ਚੜ੍ਹੀ ਜਾਓਗੇ, ਕਹੋਗੇ ਇਹਨੂੰ ਦੱਬ ਦਾਂਗੇ, ਉਹ ਦੱਬੀ ਨਹੀਂ ਜਾਂਦੀ। ਤੇ ਜਦੋਂ pipline ਚੱਲ ਪਈ, ਪਾਣੀ ਨਾਲ ਭਰ ਗਈ, ਉਦੋਂ ਬਾਅਦ ਉਹਦੇ ਸਮਾਰ ਕੇ ਮਿੱਟੀ ਪਾ ਦਿਓ ਤੇ ਫਿਰ ਸਾਰਾ ਵਾਹਣ ਪਾਣੀ ਨਾਲ ਭਰ ਦਿਓ, ਆਲੇ ਦੁਆਲੇ ਉਹ ਸੈੱਟ ਹੋ ਜਾਊਗਾ, ਠੀਕ ਹੈ, ਜਿਹੜਾ ਦਬਣਾ ਹੋਊ ਦਬ ਜੂ। ਇਦੋਂ ਬਾਅਦ ਤੁਸੀਂ pipline ਦੇ ਉੱਤੇ ਸਮਾਰ ਕੇ ਜਿੰਦਰੇ ਨਾਲ ਮਿੱਟੀ ਚੜ੍ਹਾ ਕੇ ਉਹਨੂੰ pipline ਨੂੰ ਪੂਰਾ ਕਲੀਅਰ ਕਰ ਸਕਦੇ ਹੋ। ਤਿੰਨ ਵਾਰਾਂ ਦੇ ਵਿੱਚ ਮਿੱਟੀ ਪਊਗੀ, ਇਹ ਗੱਲ ਧਿਆਨ ਰੱਖਿਓ। ਪਹਿਲਾਂ ਤਾਂ ਜਦੋਂ pipline ਚਲਾਉਣ ਤੋਂ ਪਹਿਲਾਂ ਥੋੜ੍ਹੀ ਥੋੜ੍ਹੀ ਮਿੱਟੀ ਪਾਉਂਗੇ, ਉਦੋਂ ਬਾਅਦ ਜਦੋਂ ਕੋਰਾਂ pipline ਚੱਲ ਪਈ ਉਦੋਂ ਬਾਅਦ ਮਿੱਟੀ ਪਾਉਂਗੇ, ਠੀਕ ਹੈ। ਉਦੋਂ ਬਾਅਦ ਜਦੋਂ ਸਾਰਾ ਖੇਤ ਭਰ ਗਿਆ ਪਾਣੀ ਨਾਲ, ਉਦੋਂ ਬਾਅਦ ਜਦੋਂ ਕਲੀਅਰ ਕਰੋਗੇ, ਜਮਾਂ ਸਾਫ਼ ਪੱਧਰ ਕਰੋਗੇ, ਠੀਕ ਹੈ। ਤੇ ਹੁਣ ਲਾਸਟ ਗੱਲ ਕਰਦੇ ਹਾਂ ਆਪਾਂ ਵੀ ਖਰਚਾ ਕਿਉਂ ਵੱਧ ਜਾਂਦਾ ਐਸਟੀਮੇਟ ਤੋਂ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਚਿੱਟੀ ਪਾਈਪ ਦੇ ਮਗਰ ਆਪਣੇ ਲੋਕ ਕਈ ਵਾਰੀ ਕਿਸੇ ਕੋਲ ਕਿਸਾਨ ਕੋਲੇ ਵਧੀਆ ਚੰਗੇ ਪੈਸੇ ਹੁੰਦਾ, ਉਹ ਕਹਿੰਦਾ ਵਧੀਆ ਕੰਮ ਕਰਾਂਗੇ ਯਾਰ, ਲੀਕ ਨਾ ਹੋਵੇ, ਵੀ ਟੋਆ ਨਾ ਪੱਟਣਾ ਪਵੇ। ਅਗਲਾ ਕਹਿੰਦਾ pvc pipe ਪਾ ਦਿਓ ਜਾਂ ਚਿੱਟੀ ਪਾਈਪ ਪਾ ਦਿਓ, ਚੌਦਾਂ ਪੰਦਰਾਂ ਸੌ ਤੋਂ ਘੱਟ ਕੋਈ ਪਾਈਪ ਨਹੀਂ ਉਹ, ਠੀਕ ਹੈ। ਤੇ ਉਹ ਜਦੋਂ ਪਾਉਂਗੇ ਗਰੰਟੀ ਉਹਦੀ ਵੀ ਕੋਈ ਨਹੀਂ, ਕੀ ਪਤਾ ਕਿਹੜੇ ਵੇਲੇ ਕਿੱਥੋਂ ਸਾਕਟ ਕਿਹੜਾ ਲੀਕ ਹੋ ਜਾਵੇ, ਤੇ ਚਿੱਟੀ ਪਾਈਪ ਤੇ ਖਰਚ ਦੁੱਗਣਾ ਹੋ ਜਾਂਦਾ, ਠੀਕ ਹੈ। ਦੂਸਰੀ ਗੱਲ ਆ ਗਈ ਵੀ ਜਿਹੜਾ ਦੁਕਾਨਦਾਰ ਐਸਟੀਮੇਟ ਬਣਾ ਕੇ ਦਿੰਦਾ ਉਹ ਤੋਂ ਖਰਚ ਕਿਵੇਂ ਵੱਧ ਜਾਂਦਾ। ਉਹ ਹੁੰਦਾ ਵੀ ਜਿਹੜਾ ਦੁਕਾਨਦਾਰ ਜਾਂ ਫੈਕਟਰੀ ਵਾਲਾ ਉਹ ਐਸਟੀਮੇਟ ਬਣਾਉਂਦਾ ਦੋ ਸੌ ਰੁਪਏ ਫੁੱਟ ਦੇ ਹਿਸਾਬ ਨਾਲ ਕਿੱਲੇ ਦੇ, ਤੇ ਜਿਹੜਾ ਤੁਹਾਡੇ ਕੋਲੇ ਵਾਹਣ ਹੁੰਦਾ ਉਹ ਹੋ ਸਕਦਾ ਤੁਸੀਂ ਦੋ ਸੌ ਵੀਹ ਵਾਲੀ ਲੈਂਥ ਲਈ ਹੋਵੇ, ਚੜ੍ਹਦੇ ਤੋਂ ਛਿਪਦੇ ਵਾਲੀ ਲੈਂਥ ਉਹ ਦੋ ਸੌ ਵੀਹ ਫੁੱਟ ਹੁੰਦੀ ਹੈ। ਤੁਸੀਂ ਉਹ ਦੇਖ ਲਓ ਵੀ ਤੁਹਾਡੀ ਜਿਹੜੀ ਲੈਂਥ ਆ ਕਿਹੜੇ ਹਿਸਾਬ ਪਾਸੇ ਵਾਲੀ ਹੈ। ਜੇ ਚੜ੍ਹਦੇ ਤੋਂ ਛਿਪਦੇ ਵਾਲੀ ਹੈ ਤਾਂ ਵੀਹ ਫੁੱਟ ਦਾ ਖਰਚਾ ਤੁਸੀਂ ਵਧਾ ਲਓ, ਮਤਲਬ ਵੀਹ ਪਰਸੈਂਟ। ਤੀਸਰੀ ਗੱਲ ਤੀਸਰੀ ਗੱਲ ਇਹ ਹੈ ਵੀ ਜਿਹੜਾ ਫੁੱਟਕਲ ਖਰਚਾ ਹੈ ਉਹ ਵੱਧ ਜਾਂਦਾ ਕਈ ਵਾਰੀ। ਫੁੱਟਕਲ ਖਰਚੇ ਦੇ ਵਿੱਚ ਸਾਰਾ ਖਾਣ ਪੀਣ ਦਾ ਖਰਚ ਹੋ ਗਿਆ। ਜੇ ਹੁਣ ਮੰਨ ਲਾ ਤੁਹਾਡੀ pipline ਪਾਉਣ ਆਏ ਆ, ਤੁਹਾਡਾ ਕੋਈ ਰਿਸ਼ਤੇਦਾਰ ਆਇਆ ਜਾਂ ਕੋਈ ਹੋਰ ਆਇਆ, ਉਹਨਾਂ ਦਾ ਖਾਣ ਪੀਣ ਹੋ ਕੇ ਸਾਰਾ ਜਿਹੜਾ ਖਰਚਾ ਹੈ ਫੁੱਟਕਲ ਖਰਚੇ ਦੇ ਵਿੱਚ ਆ ਜਾਂਦਾ। ਇਹ ਵੀ ਗਰਮੀਆਂ ਦੇ ਦਿਨ ਨੇ, ਪੰਜ ਚਾਰ ਹਜ਼ਾਰ ਤੋਂ ਘੱਟ ਕੁਛ ਨਹੀਂ ਬਣਦਾ, ਤਾਂ ਇਹ ਖਰਚਾ ਵੀ ਤੁਸੀਂ ਮੰਨ ਕੇ ਚੱਲੋ।
ਠੀਕ ਹੈ ਜੀ, ਇਹ ਸਾਰੀਆਂ ਗੱਲਾਂ ਕੀਤੀਆਂ ਆਪਾਂ ਨੇ। ਤੁਹਾਨੂੰ ਦੱਸਤਾ ਕਿ ਤੇਰਾਂ ਹਜ਼ਾਰ ਦੇ ਲਗਭਗ ਜਿਹੜਾ ਛੇ ਇੰਚੀ pipline ਤੇ ਖਰਚਾ ਆਉਂਦਾ, ਠੀਕ ਹੈ। ਤੇ ਅੱਠ ਇੰਚੀ ਦਾ ਤੁਸੀਂ ਇਸ ਹਿਸਾਬ ਨਾਲ ਲਾ ਸਕਦੇ ਹੋ, ਅੱਠ ਇੰਚੀ ਦਾ ਪਾਈਪਾਂ ਦਾ ਵੱਧ ਜਾਂਦਾ। ਅੱਠ ਇੰਚੀ ਪਾਈਪ ਆ ਜਿਹੜਾ ਉਹ ਗਿਆਰਾਂ ਬਾਰਾਂ ਸੌ ਦੇ ਆਸ-ਪਾਸ ਵਗ ਜਾਂਦਾ ਜੇ ਆਪਾਂ ਇਹ ਅੱਠ ਸੌ ਦਾ ਲਾਈਏ ਤਾਂ ਇਹਨੂੰ ਆਪਾਂ ਡੇਢ ਗੁਣਾ ਕਰ ਸਕਦੇ ਹਾਂ ਘੱਟੋ ਘੱਟ। ਜੇ ਤੇਰਾਂ ਹਜ਼ਾਰ ਇਹ ਤੇ ਖਰਚਾ ਆਇਆ ਤਾਂ ਸੱਤ ਹਜ਼ਾਰ ਤੁਸੀਂ ਹੋਰ ਲਾ ਲਓ, ਵੀਹ ਇੱਕੀ ਹਜ਼ਾਰ ਦੇ ਆਸ-ਪਾਸ ਜਾਂਦੀ ਹੈ ਅੱਠ ਇੰਚੀ ਦੀ pipline, ਠੀਕ ਹੈ। ਤੇ ਬਾਕੀ ਤੁਹਾਨੂੰ ਸਾਰੀਆਂ ਗੱਲਾਂ ਆਪਾਂ ਦੱਸ ਹੀ ਦਿੱਤੀਆਂ ਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ ਤੇ ਕਿੰਨਾ ਖਰਚਾ ਆਉਂਦਾ, ਖਰਚਾ ਵੱਧ ਕਿਉਂ ਜਾਂਦਾ, ਤੇ ਕੰਪੈਰੀਜ਼ਨ ਵੀ ਤੁਹਾਨੂੰ ਦੱਸਤਾ ਵੀ ਚਿੱਟੀ ਜਿਹੜੀ ਪਾਈਪ ਹੈ ਉਹਦਾ ਤੇ ਜਿਹੜੀ ਕਾਲੀ ਐਚ ਡੀ, ਕਾਲੀ ਜਾਂ ਹਰੀ ਐਚ ਡੀ ਪਾਈਪ ਹੈ ਉਹਨਾਂ ਦਾ ਕੀ ਕੰਪੈਰੀਜ਼ਨ ਹੈ। ਦੋਨੋਂ ਆਪਣੀ ਜਗ੍ਹਾ ਠੀਕ ਨੇ, ਬਟ ਜੇ ਖਰਚੇ ਦਾ ਦੇਖੀਏ ਤਾਂ ਜਿਹੜਾ ਐਚ ਡੀ ਪਾਈਪ ਹੈ ਕਾਲੀ ਹਰੀ ਉਹ ਕਿਸਾਨ ਦੇ ਹੱਕ 'ਚ ਹੈ, ਤੇ ਜਿਹੜੀ ਬੋਰ ਵਾਲੀ ਪਾਈਪ ਹੈ ਪੀ ਵੀ ਸੀ ਉਹ 'ਤੇ ਇੰਨੇ ਪੈਸੇ ਲਾਏ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਲੀਕ ਹੋਣਾ ਤਾਂ ਦੋਨਾਂ ਨੇ ਹੋ ਜਾਣਾ, ਠੀਕ ਹੈ। ਜੇ ਚੱਲੀ ਗਈ ਤਾਂ ਚੱਲੀ ਜਾਣੀ ਆ ਉਹਨੇ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ ਜਿਹਨੇ pipline ਪਾਉਣ ਦਾ ਕੰਮ ਸ਼ੁਰੂ ਕਰਨਾ ਹੈ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਸ਼ੁਕਰੀਆ।